Hello everyone, welcome back to our channel. I hope you guys are absolutely fine.
Daddy, ਇਹ ਖੋਲ ਕੇ ਦੋ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿਛਲੇ ਵਲੌਗ ਦੇ ਵਿੱਚ ਪ੍ਰਤੀਕ ਦੇ ਲਈ ਲੁੱਡੋ ਲੈ ਕੇ ਆਇਆ ਸੀ। ਆ ਲੁੱਡੋ ਅਸੀਂ ਖੋਲ੍ਹ ਲਈ ਆ ਤੇ ਇਸ ਤਰ੍ਹਾਂ ਦੀ ਹੈ, ਇੱਕ ਪਾਸੇ ਇਹ ਲੁੱਡੋ ਹੈ, ਇੱਕ ਪਾਸੇ ਆ ਜਿਹੜੀ ਸਨੇਕ ਵਾਲੀ ਗੇਮ ਜੀ ਹੁੰਦੀ ਹੈ ਉਹ ਹੈ, ਹਨਾ। ਪ੍ਰਤੀਕ, ਕਿੱਦਾਂ ਲੱਗੀ ਤੈਨੂੰ ਇਹ?
ਇਹ ਤੋਂ ਇਹਨੂੰ ਇਹ ਵੰਨ ਤੇ ਇਹ ਵੰਨ।
ਤੈਨੂੰ ਮੈਨੂੰ ਐ ਦੱਸ, ਵਧੀਆ ਲੱਗੀ ਤੈਨੂੰ ਇਹ?
ਹਾਂਜੀ।
ਕਿੰਨੀ ਕੁ?
ਇਹ ਬਹੁਤ ਵਧੀਆ।
ਐਵੇਂ ਐਵੇਂ ਕਰਿਆ ਕਰ ਫਿਰ, ਬਹੁਤ ਵਧੀਆ। ਕਿਵੇਂ? ਐਵੇਂ ਐਵੇਂ ਕਰ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ। Thank you ਤਾਂ ਕਹਿ ਫਿਰ ਡੈਡੀ ਨੂੰ।
Thank you.
ਚੰਗੀ ਤਰ੍ਹਾਂ ਕਹਿ।
Thank you.
Welcome. ਲਓ ਜੀ, ਪ੍ਰਤੀਕ ਨੇ ਸਾਨੀਆ ਤੇ ਕਾਫੀਆ ਨੂੰ ਵੀ ਬੁਲਾ ਲਿਆ ਦੋਨਾਂ ਨੂੰ ਖੇਡਣ ਵਾਸਤੇ, ਤੇ ਤਿੰਨੇ ਜਾਣੇ ਹੁਣ ਰਲ ਕੇ ਲੁੱਡੋ ਖੇਡ ਰਹੇ ਨੇ।
Four, five, seven.
ਇਹਦੇ ਇੱਕ ਸਾਈਡ ਤੇ ਤਾਂ ਲੁੱਡੋ ਆ, ਇੱਕ ਸਾਈਡ ਤੇ ਸਨੇਕਸ ਐਂਡ ਸਟੇਅਰਸ ਨੇ ਜਿਹੜੇ ਉਹ ਵਾਲੀ ਗੇਮ ਹੁੰਦੀ ਹੈ ਉਹ ਇੱਕ ਸਾਈਡ ਤੇ, ਤੇ ਦੋਨੋਂ ਗੇਮਸ ਨੇ।
Four one three four.
ਖੇਡਣਾ ਕਿਸੇ ਨੂੰ ਵੀ ਨਹੀਂ ਆਉਂਦਾ। ਕਾਉਂਦਾ? ਸਾਨੀਆ ਨੂੰ ਆਉਂਦਾ ਨਾ, ਕਾਫੀਆ ਨੂੰ ਵੀ ਆਉਂਦਾ।
ਕਾਫੀ ਨੂੰ ਵੀ ਆਉਂਦਾ।
ਚੱਲ ਉਹਨੂੰ ਵੀ ਸਿਖਾ ਦਿਓ ਫਿਰ।
ਆਇਆ ਪ੍ਰਤੀਕ, ਖੇਡੀਏ।
ਸਿੱਖ ਲੈ ਪ੍ਰਤੀਕ, ਕਿਵੇਂ ਖੇਡਣੀ ਹੈ।
ਲੈ ਪ੍ਰਤੀਕ, ਜਦ ਸਿਕਸ ਆ ਗਿਆ ਨਾ, ਉਦੋਂ ਤੇਰੀ ਆ ਬਾਹਰ ਨਿਕਲ ਜੂਗੀ ਡੀਟੀ।
ਚਲੋ
ਚੱਲ ਇਹਨੂੰ ਆਇਆ ਕਰ।
ਵਧੀਆ, ਫੋਨ ਨੂੰ ਸਾਈਡ ਤੇ ਰੱਖ ਕੇ ਕੰਮ ਲੱਗੇ ਹੋਏ ਨੇ ਜਵਾਕ, ਇਹ ਚੀਜ਼ਾਂ ਵਧੀਆ ਨੇ।
ਚਲੋ।
ਹਾਂਜੀ, welcome back. ਅੱਜ ਅਸੀਂ ਸਕੂਲ ਦੇ ਕੰਮ ਤੋਂ ਜਾ ਰਹੇ ਹਾਂ ਬਰਨਾਲੇ। ਸਕੂਲ ਦਾ ਵੀ ਕੰਮ ਹੈ ਤੇ ਨਾਲ ਇੱਕ ਮੇਰਾ ਵੀ ਕੰਮ ਨਿਕਲਿਆ ਹੈ, ਮੈਂ ਉਹ ਵੀ ਕਰਕੇ ਆਉਣਾ। ਅੱਜ ਮੇਰੇ ਨਾਲ ਗੁਰਦੀਪ ਸਰ ਜਾ ਰਹੇ ਨੇ। ਸਤੀਸ਼ ਸਰ ਨੂੰ ਥੋੜ੍ਹਾ ਜਿਹਾ ਕੰਮ ਹੋ ਗਿਆ ਸਕੂਲ ਦੇ ਵਿੱਚ, that's why ਅਸੀਂ ਦੋਨੋਂ ਹੀ ਜਾ ਰਹੇ ਹਾਂ। ਕੰਮ ਕੀ ਹੈ ਮੇਰੇ ਕੋਲੇ, ਮੈਂ ਤੁਹਾਨੂੰ ਦਿਖਾਉਣਾ। ਇਲੈਕਟ੍ਰਿਕ Scooty ਸੀ ਸਾਡੇ ਕੋਲ ਜਿਹੜੀ ਨਵੀਂ ਲੈਤੀ ਸੀ, ਤੇ ਉਹਦਾ ਇਹ charger ਮੈਂ ਲੈ ਕੇ ਆਇਆ ਸੀ ਬਰਨਾਲੇ ਤੋਂ ਦਾਦੂ ਮੋਟਰਸ ਤੋਂ। ਇਹਦੀ ਕੋਈ ਗਰੰਟੀ ਵਗੈਰਾ ਤਾਂ ਹੈ ਨਹੀਂ ਸੀ ਕੁਛ ਵੀ। ਇਹ ਮਤਲਬ ਮਹੀਨਾ ਡੇਢ ਮਹੀਨਾ ਹੀ ਹੋਇਆ ਇਹਨੂੰ ਖਰਾਬ ਹੋ ਗਿਆ, ਚਾਰਜ ਕਰਨਾ ਇਹਨੇ ਬੰਦ ਕਰਤਾ। ਤਾਂ ਇਹੀ ਬਸ ਦਿਖਾ ਕੇ ਆਉਣਾ, ਜੇ ਤਾਂ ਰਿਪਲੇਸ ਕਰਤਾ ਉਹਨਾਂ ਨੇ ਜ਼ਿਆਦਾ ਵਧੀਆ, ਨਹੀਂ ਰਿਪਲੇਸ ਕੀਤਾ ਫਿਰ ਨਵਾਂ ਲੈਣਾ ਪੈਣਾ। ਤੇ ਉਹ ਮੈਂ ਅੱਜ ਨਵਾਂ ਨਹੀਂ ਲਊਂਗਾ, ਉਹ ਕਿਤੋਂ ਹੋਰ ਅਸੀਂ ਦੇਖਾਂਗੇ ਨਵਾਂ, ਕ ਵਧੀਆ ਗਰੰਟੀ ਵਗੈਰਾ ਵਾਲਾ ਲਵਾਂਗੇ। ਤੇ ਇਹਦੀ ਕੋਈ ਗਰੰਟੀ ਗਰੰਟੀ ਹੁੰਦੀ ਨਹੀਂ ਹੈਗੀ ਗੀ, ਲੋਕਲ ਜਿਹਾ ਹੀ ਆ charger ਇਹ। ਚੱਲ ਸਾਨੂੰ ਐਵੇਂ ਸੀ ਕਿ ਇੱਕ ਵਾਰ ਸਰ ਜਾਏਗਾ। ਸੋ ਫਿਲਹਾਲ ਅਸੀਂ ਜਾ ਰਹੇ ਹਾਂ, ਔਨ the ਵੇ ਆ। ਲਓ ਜੀ, ਫਿਲਹਾਲ ਪਹੁੰਚੇ ਹਾਂ ਪੈਟਰੋਲ ਪੰਪ ਤੇ। ਡੀਜ਼ਲ ਹੈ ਨਹੀਂ ਸੀਗਾ ਗੱਡੀ 'ਚ, ਡੀਜ਼ਲ ਪਵਾ ਲਈਏ ਪਹਿਲਾਂ, ਕਿਉਂਕਿ ਲਗਾਤਾਰ ਤਿੰਨ ਚਾਰ ਦਿਨ ਹੋ ਗਏ ਆ। ਇੱਕ ਦਿਨ ਹੀ ਪਵਾਇਆ ਸੀ ਮੈਨੂੰ ਲੱਗਦਾ, ਜਿੱਦੇ ਬਰਨਾਲੇ ਗਏ ਸੀ ਉਦੋਂ ਦਾ ਡੀਜ਼ਲ ਪਵਾਇਆ ਹੋਇਆ, ਕਾਫੀ ਦਿਨ ਹੋ ਗਏ। ਡੀਜ਼ਲ ਪਵਾਈਏ। ਬਹੁਤ ਜ਼ਿਆਦਾ ਰਸ਼ ਹੋਇਆ ਪਿਆ, ਦੇਖਦੇ ਹਾਂ ਕਦੋਂ ਤੱਕ ਵਾਰੀ ਆਉਂਦੀ ਹੈ। ਲਓ ਜੀ, ਡੀਜ਼ਲ ਪਵਾ ਲਿੱਤਾ ਗਿਆ। ਫਿਲਹਾਲ ਚੱਲ ਰਹੇ ਹਾਂ ਬਰਨਾਲੇ ਵੱਲ ਨੂੰ, ਤੇ ਬਰਨਾਲੇ ਜਿਹੜਾ ਸਕੂਲ ਦਾ ਕੰਮ ਕਰਨ ਜਾ ਰਹੇ ਹਾਂ ਪਹਿਲਾਂ ਉਹ ਕਰਦੇ ਹਾਂ, ਤੇ ਫਿਰ charger ਬਾਰੇ ਗੱਲਬਾਤ ਕਰਦੇ ਹਾਂ ਦੁਕਾਨ ਵਾਲਿਆਂ ਨਾਲ ਜਾ ਕੇ। ਜੇ ਚੇਂਜ ਹੋ ਗਿਆ ਬਾਹਲੀ ਵਧੀਆ ਗੱਲ ਹੈ।
ਲਓ ਜੀ, ਕਚਹਿਰੀ ਚੌਂਕ ਪਹੁੰਚ ਗਏ ਆ ਤੇ ਚੌਂਕ ਤੇ ਟ੍ਰੈਫਿਕ ਚੈੱਕ ਕਰੋ। ਤਿੰਨ ਸਾਢੇ ਤਿੰਨ ਦਾ ਟਾਈਮ ਹੈ ਤੇ ਟ੍ਰੈਫਿਕ ਦੇਖੋ ਕਿੰਨੀ ਜ਼ਿਆਦਾ ਹੈ। ਹਮੇਸ਼ਾ ਇਹੀ ਹਾਲ ਰਿਹਾ ਹੈ ਆਹ ਵਾਲੇ ਰੋਡ ਤੇ, ਟ੍ਰੈਫਿਕ ਹੀ ਟ੍ਰੈਫਿਕ ਹੈ। ਆਈ ਨਹੀਂ ਪਤਾ ਕਿਹੜਾ ਲਿਆ ਕੇ ਕਿੱਧਰੋਂ ਠੋਕਦਾ ਵਿੱਚ। ਬੜੀ ਮੁਸ਼ਕਿਲ ਨਾਲ ਇੱਥੋਂ ਗੱਡੀ ਪਾਰ ਕਰਨੀ ਪੈਂਦੀ ਹੈ। ਲਓ ਜੀ, ਸਕੂਲ ਦਾ ਕੰਮ ਕਰ ਲਿੱਤਾ ਗਿਆ, ਹੁਣ ਆਪਦਾ ਕੰਮ ਕਰਦੇ ਹਾਂ। ਚਲੋ ਜੀ। ਲਓ ਜੀ, ਆਹ ਸਾਹਮਣੇ ਆ ਦਾਦੂ ਮੋਟਰਸ ਵਾਲੇ, ਇੱਥੋਂ ਪੁੱਛਦੇ ਆ ਜੇ ਚਾਰਜਰ ਰਿਪਲੇਸ ਹੋ ਜੇ ਤਾਂ। ਹੋਪ ਸੋ ਹੋ ਜੇ, ਮਤਲਬ ਪੈਸੇ ਨਾ ਲਾਉਣੇ ਪੈਣ। ਦੇਖਦੇ ਆ ਬਾਕੀ। ਪਰ ਚਾਰਜਰ ਚੱਕ ਲੈਂਦੇ ਮੈਨੂੰ। ਸਮਾਨ ਹੀ ਬੜਾ ਪਿਆ ਯਾਰ ਗੱਡੀ 'ਚ। ਲਓ ਜੀ, ਚਾਰਜਰ ਰਿਪਲੇਸ ਤਾਂ ਹੋਇਆ ਨਹੀਂ ਆਪਣਾ। ਕਿਉਂ? ਕਿਉਂਕਿ ਇਹ ਵਿਦਆਊਟ ਵਾਰੰਟੀ ਗਿਆ ਹੋਇਆ ਸੀਗਾ। ਇੱਕ ਵਾਰੰਟੀ ਵਾਲਾ ਸੀਗਾ, ਇੱਕ ਵਿਦਆਊਟ ਵਾਰੰਟੀ ਸੀਗਾ। ਮੈਂ ਵਿਦਆਊਟ ਵਾਰੰਟੀ ਲੈ ਕੇ ਗਿਆ ਹੋਇਆ ਸੀ।
ਪਿੰਡ ਚਲੇ, ਪਿੰਡ ਚਲੇ ਸਿੱਧਾ।
ਸਿੱਧਾ ਪਿੰਡ ਜਾਣਾ?
ਹਾਂ, ਬਸ ਇਹ ਤਾਂ ਇੱਥੇ ਆਉਂਦੇ ਆ, ਦੇਖ ਨੇੜੇ।
ਚੱਲ ਫਿਰ ਚੱਲਦੇ ਆ ਪਿੰਡ।
ਉਹ ਨਾਲ ਦਿਨ ਰੋਜ਼ ਹੀ ਇੱਥੇ ਆਉਣਾ ਆਪਾਂ ਕਿਹੜਾ ਹੁਣ।
ਚੱਲ ਚੱਲ। ਸੋ ਇਹਦੇ ਵਿੱਚ ਹੀ ਕੋਈ ਪ੍ਰੋਬਲਮ ਆਈ ਹੋ ਮਾੜੀ ਮੋਟੀ, ਘਰੇ ਜਾ ਕੇ ਆਪਾਂ ਖੁਦ ਡਾਕਟਰੀ ਕਰ ਲਾਂਗੇ, ਦੇਖ ਲਾਂਗੇ ਇਹਨੂੰ ਚਲਾ ਕੇ, ਕੋਈ ਗੱਲ ਨਹੀਂ। ਹੁਣ ਫਿਲਹਾਲ ਕੰਮ ਨਿਬੜ ਗਿਆ ਦੋਨੇ ਤੇ ਹੁਣ ਚੱਲਦੇ ਆ ਘਰਾਂ ਨੂੰ। ਹਾਂਜੀ, ਗੁਰਦੀਪ ਸਰ ਨੂੰ ਮੈਂ ਛੱਡ ਆਇਆ ਪੱਖੋਂ ਤੇ ਮੈਂ ਪਿੰਡ ਜਾ ਰਿਹਾ। ਘਰ ਜਾਣ ਤੋਂ ਪਹਿਲਾਂ ਮੈਂ ਗੱਡੀ ਦੀ ਵਾਸ਼ਿੰਗ ਕਰਾਉਣੀ ਹੈ ਇੱਕ ਵਾਰ, ਕਾਫੀ ਜ਼ਿਆਦਾ ਖਰਾਬ ਹੋਈ ਪਈ ਹੈ ਗੱਡੀ। ਤੇ ਜਿੱਥੇ ਵਾਸ਼ਿੰਗ ਪਹਿਲਾਂ ਕਰਾਈ ਸੀ ਉੱਥੇ ਕਰਵਾਵਾਂਗੇ। ਦੂਸਰੀ ਗੱਲ, ਜਦੋਂ ਮੈਂ ਪਹਿਲਾਂ ਵਾਸ਼ਿੰਗ ਕਰਾ ਕੇ ਆਇਆ ਸੀ, ਉਹ ਜਿਹੜੇ ਸ਼ੀਸ਼ੇ ਦੇ ਅੰਦਰ ਸ਼ੀਟਸ ਲੱਗਦੀਆਂ ਹੁੰਦੀਆਂ ਨੇ ਬਲੈਕ ਜੀਆਂ ਧੁੱਪ ਤੋਂ ਬਚਣ ਵਾਸਤੇ, ਉਹ ਵੀ ਉੱਥੇ ਹੀ ਰਹਿ ਗਈਆਂ ਸੀ ਤੇ ਨਾਲੇ ਬਹਾਨੇ ਨਾਲ ਉਹ ਚੱਕ ਲਿਆਵਾਂਗੇ। ਹੁਣ ਪਿੰਡ ਹੀ ਆ ਸਰਵਿਸ ਸਟੇਸ਼ਨ ਤੇ ਚੱਲਦੇ ਆ, ਗੱਡੀ ਦੀ ਵਾਸ਼ਿੰਗ ਕਰਾਉਣੇ ਆ ਹੁਣ। ਲਓ ਜੀ, ਮੈਂ ਕਾਰ ਵਾਸ਼ ਤੇ ਪਹੁੰਚ ਚੁੱਕਿਆ ਤੇ ਬਸ ਪੰਜ ਦਸ ਮਿੰਟ ਦੇ ਵਿੱਚ ਆਪਣੀ ਗੱਡੀ ਵੀ ਵਾਸ਼ ਹੋਣ ਜਾ ਰਹੀ ਆ। ਬਹੁਤ ਜ਼ਿਆਦਾ ਲਿਬੜੀ ਹੋਈ ਸੀ ਇਹ ਤਾਂ, ਕੱਲ੍ਹ ਮੀਂਹ ਪੈ ਗਿਆ ਤਾਂ ਕਰਕੇ ਥੋੜ੍ਹਾ, ਕੱਲ੍ਹ ਨਹੀਂ ਪਰਸੋਂ ਮੀਂਹ ਜਿਹਾ ਪੈ ਗਿਆ ਸੀ, ਉਹਦੇ ਨਾਲ ਥੋੜ੍ਹੀ ਸੈੱਟ ਹੋ ਗਈ ਸੀ, ਅਦਰਵਾਈਜ਼ ਬਹੁਤ ਜ਼ਿਆਦਾ ਗੰਦੀ ਹੋਈ ਪਈ ਆ। ਅੰਦਰੋਂ ਵੀ ਵੈਕਿਊਮ ਕਰਾਉਣੀ ਹੈ ਤੇ ਵੇਖਦੇ ਕਿੰਨਾ ਕੁ ਟਾਈਮ ਲੱਗਦਾ। ਕਰਵਾ ਕੇ ਗੱਡੀ ਵਾਸ਼ ਫੇਰ ਚੱਲਦੇ ਆ ਘਰੇ। ਦੇਖੋ ਕਿੰਨੀ ਕਿੰਨੀ ਮਿੱਟੀ ਪਈ ਹੈ ਵਿੱਚ ਇਹਦੇ। ਸੋ ਅੰਦਰੋਂ ਬਹੁਤ ਜ਼ਿਆਦਾ ਗੰਦੀ ਹੋਈ ਪਈ ਹੈ, ਵੈਕਿਊਮ ਕਰਾਉਣੀ ਪਊਗੀ ਬਹੁਤ ਜ਼ਿਆਦਾ।
ਫਿਲਹਾਲ ਮੈਂ ਜਿਹੜਾ ਵਿੱਚ ਸਮਾਨ ਪਿਆ ਉਹਨੂੰ ਕੱਢ ਦਿੰਦਾ, ਕਿਉਂਕਿ ਨਹੀਂ ਤਾਂ ਰੇਤੇ ਨਾਲ ਹੀ ਵੀ ਭਰ ਜਾਣਾ। ਲਓ ਜੀ, ਕਾਰ ਦੀ ਵਾਸ਼ਿੰਗ ਹੋ ਚੁੱਕੀ ਆ, ਹੁਣ ਪਾਲਿਸ਼ ਵੱਜ ਰਹੀ ਆ ਤੇ ਅੰਦਰੋਂ ਜਿਹੜਾ ਇੰਟੀਰੀਅਰ ਸੀ ਉਹ ਵੀ ਸਾਫ਼ ਕਰ ਦਿੱਤਾ ਗਿਆ ਤੇ ਬਸ ਹੁਣ ਥੋੜ੍ਹੇ ਟਾਈਮ ਤੱਕ ਇੱਥੋਂ ਨਿਕਲਾਂਗੇ ਘਰ ਵੱਲ ਨੂੰ। ਲਓ ਜੀ, ਕਾਰ ਦੀ ਵਾਸ਼ਿੰਗ ਹੋ ਗਈ ਸੀ ਤੇ ਮੈਂ ਘਰੇ ਆ ਗਿਆ ਸੀ।
ਆ ਡੈਡੀ, ਪਟਾਕੇ ਪਈ ਜਾਂਦੀ ਆ।
ਤੇ ਇੱਧਰ ਪਤਾ ਨਹੀਂ ਕਿਹਨਾਂ ਦੇ ਪਟਾਕੇ ਚੱਲੀ ਜਾਂਦੇ ਨੇ। ਡਰੀ ਜਾਂਦੀ ਹੈ ਗੁੱਗੀ। ਬਸ ਬਸ, ਡਰਨਾ ਡਰਨਾ ਕੋਈ ਨਹੀਂ। ਪਤਾ ਨਹੀਂ ਕਿਹਨਾਂ ਦੇ ਪਟਾਕੇ ਜੇ ਪਈ ਜਾਂਦੇ ਨੇ, ਹੁਣੀ ਪੈਣ ਲੱਗੇ ਨੇ, ਲਗਾਤਾਰ ਹੀ ਪੈ ਰਹੇ ਨੇ। ਡਰਨਾ ਕਿਉਂ ਆ ਫਿਰ? ਤੂੰ ਨਹੀਂ ਚਲਾਉਂਦਾ ਹੁੰਦਾ? ਦੀਵਾਲੀ ਵੇਲੇ ਤੂੰ ਵੀ ਚਲਾਏ ਸੀ।
ਅੱਜ ਹੀ ਚਾਹਣੀਆਂ।
ਡਰਿਆ ਨਾ ਕਰ। ਤੇ Scooty ਦਾ ਚਾਰਜ ਖੋਲ ਕੇ ਵੇਖ ਲਿਆ, ਉਹਦੇ ਵਿੱਚੋਂ ਕੋਈ ਵੀ ਚੀਜ਼ ਕੁਛ ਖਰਾਬ ਲੱਗੀ ਨਹੀਂ, ਮਤਲਬ ਸੜੀ ਸੁੜੀ ਲੱਗੀ ਨਹੀਂ, ਤਾਂ ਸਾਥੋਂ ਠੀਕ ਨਹੀਂ ਹੋਇਆ ਉਹ। ਬਥੇਰਾ ਮੱਥਾ ਮਾਰ ਕੇ ਵੇਖ ਲਿਆ। ਤਾਂ ਕੱਲ੍ਹ ਨੂੰ ਇੱਥੇ ਦੁਕਾਨ 'ਤੇ ਲੈ ਕੇ ਜਾਵਾਂਗੇ ਬਾਜ਼ਾਰ ਦੇ ਵਿੱਚ, ਜੇ ਠੀਕ ਹੋ ਗਿਆ, ਨਹੀਂ ਫਿਰ ਨਵਾਂ ਤਾਂ ਲੈਣਾ ਹੀ ਲੈਣਾ, ਤਾਂ ਫਿਰ ਨਵਾਂ ਲਿਆਵਾਂਗੇ। ਅੱਜ ਸਾਨੀਆਂ ਕਾਫੀਆਂ ਕਿੱਥੇ ਗਈਆਂ ਨੇ?
ਆ ਉੱਥੇ ਉੱਥੇ ਗਈ ਆ ਨਾਨਕੇ।
ਨਾਨਕੇ? ਤੈਨੂੰ ਨਹੀਂ ਲੈ ਕੇ ਗਈਆਂ?
ਹਮ, ਮੈਂ ਨਹੀਂ ਜਾਂਦਾ।
ਕਿਉਂ ਨਹੀਂ ਜਾਣਾ?
ਮੈਂ ਨਹੀਂ ਜਾਂਦਾ।
ਕਿਉਂ?
ਮੈਂ ਤਾਂ ਮੈਨੂੰ ਅੱਜ ਛੁੱਟੀ ਹੈ, ਅੱਜ ਮੈਨੂੰ ਲੈ ਕੇ ਨਹੀਂ ਜਾਂਦਾ। ਮੈਂ ਫੇਰ ਮੈਂ ਤਾਂ ਦੂਜੇ ਨਾਨਕੇ ਜਾਊ, ਮੈਂ ਆ ਗਿਆ, ਫੇਰ ਮੈਂ ਫੇਰ ਮੈਂ ਘੁਮਾਊ।
ਫਾਲਤੂ ਜੇ ਕਾਗਜ਼ ਸੀਗੇ ਗੱਡੀ ਦੇ ਵਿੱਚ ਪਏ ਸੀ, ਤਾਂ ਉਹ ਜਲਾ ਦਿੱਤੇ ਗਏ ਨੇ। ਪ੍ਰਤੀਕ ਆਪਣਾ ਟਰੈਕਟਰ ਲਿਆਇਆ ਤੇ ਬਾਹਰ ਖੇਡਣ ਲੱਗ ਗਿਆ। ਐਂਡ ਬਲੌਗ ਦਾ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਅਗਲੇ ਬਲੌਗ 'ਚ ਮਿਲਦੇ ਹਾਂ ਤੁਹਾਨੂੰ। Take care, bye bye.